ਨਮਸਕਾਰ ਦੋਸਤੋ, ਅੱਜ ਆਪਾਂ ਕਹਾਣੀ ਪੜਾਂਗੇ ਮੇਰੀ ਭਾਬੀ। ਮੇਰੀ ਭਾਬੀ ਸੁਖਰਾਜ ਵੀਰ ਜੀ ਦੀ ਨਿੱਜੀ ਪਸੰਦ ਸੀ, ਤਾਂ ਹੀ ਸ਼ਾਇਦ ਮਾਂ ਹਰ ਵੇਲੇ ਘੁੱਟੀ ਵੱਟੀ ਜਿਹੀ ਰਿਹਾ ਕਰਦੀ। ਪਰ ਉੱਪਰੋਂ ਉੱਪਰੋਂ ਤੇ ਕੁਝ ਪਤਾ ਨਾ ਲੱਗਣ ਦਿੰਦੀ, ਪਰ ਅੰਦਰੋਂ ਇੰਜ ਲੱਗਦਾ ਜਿੱਦਾਂ ਕੋਈ ਵੱਡੀ ਜੰਗ ਹਾਰ ਗਈ ਹੋਵੇ। ਅਕਸਰ ਹੀ ਉਸਦੇ ਮੂੰਹੋਂ ਬਸ ਇਹੀ ਸੁਣਦੀ ਆਈ ਸਾਂ ਕਿ ਆਪਣੇ ਪੁੱਤ ਜੋਗਾ ਸਮੁੰਦਰ ਵਿੱਚੋਂ ਕੋਈ ਐਸਾ ਮੋਤੀ ਚੁਣ ਕੇ ਲਿਆਊਂ ਕਿ ਲੋਕ ਅੱਡੀਆਂ ਚੁੱਕ-ਚੁੱਕ ਕੇ ਵੇਖਿਆ ਕਰਨਗੇ। ਵਿਆਹ ਤੋਂ ਕੁਝ ਦੇਰ ਮਗਰੋਂ ਹੀ ਨੁਕਸ ਨਿਕਲਣ ਲੱਗੇ। ਅਕਸਰ ਹੀ ਉਸਨੂੰ ਆਖ ਦਿਆ ਕਰਦੀ, ਇਹ ਤੇਰਾ ਪੇਕਾ ਨਹੀਂ, ਸਹੁਰਾ ਘਰ ਹੈ। ਇੱਥੋਂ ਦੇ ਕਾਇਦੇ ਕਾਨੂੰਨ ਜ਼ਿਹਨ ਵਿੱਚ ਰੱਖਣੇ ਤੇਰਾ ਪਹਿਲਾ ਫਰਜ਼ ਹੈ। ਮੈਨੂੰ ਇਹ ਗੱਲ ਬੁਰੀ ਲੱਗਦੀ, ਪਰ ਮਾਂ ਨੂੰ ਸਿੱਧਾ ਕੁਝ ਨਾ ਆਖ ਸਕਦੀ। ਅੱਗਿਓਂ ਝੱਟ-ਪੱਟ ਅੱਥਰੂ ਜੋ ਕਰਨੇ ਸ਼ੁਰੂ ਹੋ ਜਾਂਦੇ। ਸੋ ਮੈਂ ਕੋਈ ਵਿੱਚ ਵਿਚਾਲੇ ਵਾਲਾ ਰਾਹ ਅਪਣਾਇਆ ਕਰਦੀ ਤੇ ਦੋਹਾਂ ਦੀ ਸੁਲਾਹ ਕਰਵਾ ਦਿਆ ਕਰਦੀ। ਫਿਰ ਇੱਕ ਦਿਨ ਬਾਹਰੋਂ ਘਰੇ ਆਈ ਤਾਂ ਮਾਹੌਲ ਕਾਫੀ ਗਰਮ ਹੋਇਆ ਲੱਗਾ। ਇਸ ਤੋਂ ਪਹਿਲਾਂ ਕਿ ਟੈਨਸ਼ਨ ਦੀ ਅਸਲ ਵਜ੍ਹਾ ਪਤਾ ਲੱਗਦੀ, ਦਾਦੀ ਹੋਰਾਂ ਨੇ ਮਾਂ ਨੂੰ ਕੋਲ ਬੁਲਾ ਲਿਆ ਤੇ ਆਖਣ ਲੱਗੀ, ਬੇਟਾ ਗੱਲ ਸੁਣ, ਜਦੋਂ 25 ਵਰ੍ਹੇ ਪਹਿਲਾਂ ਤੂੰ ਇਸ ਘਰੇ ਵਿਆਹੀ ਆਈ ਸੈਂ ਤਾਂ ਤੂੰ ਵੀ ਮੇਰੀ ਨਹੀਂ ਮੇਰੇ ਪੁੱਤ ਦੀ ਹੀ ਪਸੰਦ ਸੀ, ਪਰ ਮੈਂ ਤੇ ਤੈਨੂੰ ਧੀ ਬਣਾ ਸਦਾ ਲਈ ਅਪਣਾ ਲਿਆ। ਸੋ ਮੈਂ ਚਾਹੁੰਦੀ ਹਾਂ ਕਿ ਤੂੰ ਸੁਖਰਾਜ ਦੀ ਨਾਲਦੀ ਨੂੰ ਉਂਝ ਹੀ ਅਪਣਾ ਲਵੇਂ, ਜਿੱਦਾਂ ਇੱਕ ਦਿਨ ਮੈਂ ਤੈਨੂੰ ਸੀਨੇ ਨਾਲ ਲਾਇਆ ਸੀ। ਐਨੀ ਗੱਲ ਯਾਦ ਰੱਖੀਂ, ਇਹ ਸਿਰਫ ਉਸਦਾ ਹੀ ਨਹੀਂ, ਮੇਰਾ ਤੇ ਤੇਰਾ ਦੋਹਾਂ ਦਾ ਵੀ ਸਹੁਰਾ ਘਰ ਏ। ਇਹ ਵੱਖਰੀ ਗੱਲ ਹੈ ਕਿ ਕੋਈ ਪਹਿਲਾਂ ਆਇਆ ਤੇ ਕੋਈ ਬਾਅਦ ਵਿੱਚ। ਤੇ ਮੈਂ ਆਪਣੀ ਦਾਦੀ ਨੂੰ ਪਹਿਲੀ ਵਾਰ ਮਾਂ ਨਾਲ ਇੰਜ ਗੱਲ ਕਰਦਿਆਂ ਵੇਖਿਆ। ਅੱਜ ਦਾਦੀ ਹੋਰਾਂ ਨੂੰ ਗਿਆਂ ਕਿੰਨੇ ਵਰ੍ਹੇ ਹੋ ਗਏ, ਪਰ ਘਰ ਵਿੱਚ ਕਦੀ ਕੋਈ ਉੱਚੀ ਨੀਵੀਂ ਨਹੀਂ ਹੋਈ। ਪਿਛਲੀ ਵਾਰ ਜਦੋਂ ਘਰੇ ਗਈ ਤਾਂ ਵੇਖਿਆ ਦੋਵੇਂ ਨੂੰਹ ਸੱਸ ਨਿੱਘੇ ਥਾਂ ਬੈਠ ਸਾਸ ਭੀ ਕਭੀ ਬਹੂ ਥੀ ਵਾਲਾ ਸੀਰੀਅਲ ਵੇਖ ਰਹੀਆਂ ਸਨ। ਸੋ ਦੋਸਤੋ, ਇਹ ਅਸਲ ਵਾਪਰੀ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਸਿਰਫ ਇਹ ਦੱਸਣਾ ਹੈ ਕਿ ਇਹ ਜ਼ਿੰਦਗੀ ਇਨਸਾਨ ਨੂੰ ਹਰ ਹਾਲ ਵਿੱਚ ਹੱਸਦਿਆਂ ਵੀ ਕੱਟਣੀ ਪੈਂਦੀ ਹੈ ਤੇ ਰੋਂਦਿਆਂ ਵੀ।
ਫਿਰ ਕਿਉਂ ਨਾ ਗਲ ਪਿਆ ਢੋਲ ਨਿੱਕੀਆਂ-ਨਿੱਕੀਆਂ ਜਿੱਤਾਂ-ਹਾਰਾਂ ਤੇ ਨਿੱਕੇ-ਨਿੱਕੇ ਨਫ਼ੇ-ਨੁਕਸਾਨ ਇੱਕ ਪਾਸੇ ਰੱਖ ਕੇ ਖੁਸ਼ੀ-ਖੁਸ਼ੀ ਵਜਾਇਆ ਜਾਵੇ। ਕਿਸੇ ਸਹੀ ਆਖਿਆ ਏ ਕਿ ਜ਼ਿੰਦਗੀ ਨੂੰ ਸਵਰਗ ਬਣਾਉਣਾ ਬੰਦੇ ਦੇ ਖ਼ੁਦ ਆਪਣੇ ਹੱਥ ਵੱਸ ਹੁੰਦਾ ਏ, ਪਰ ਇਸ ਨੂੰ ਅਮਲੀ ਜਾਮਾ ਪਹਿਨਾਉਣ ਲਈ ਕੁਝ ਗੱਲਾਂ ਨਜ਼ਰਅੰਦਾਜ਼ ਕਰਨੀਆਂ ਪੈਂਦੀਆਂ ਨੇ ਤੇ ਕੁਝ ਨੂੰ ਬਿਨਾਂ ਸ਼ਰਤ ਮੁਆਫ਼ ਵੀ ਕਰਨਾ ਪੈਂਦਾ ਏ।